ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਅਹ ਇਸ ਵੇਲੇ ਬਮਿਆਲ ਸਰਹੱਦੀ ਖੇਤਰ ਤੋਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਦੱਸ ਦਈਏ ਕਿ ਬੀਤੀ ਰਾਤ ਜੋ ਕ੍ਰੈਸ਼ਰ ਇੰਡਸਟਰੀ ਵੱਲੋਂ ਜੋ ਟਰੈਕਟਰ ਜੋ ਅ, ਟਰੱਕ ਨੇ, ਜੋ ਕਿ ਲੋਡਡ ਟਰੱਕ ਨੇ, ਜੋ ਅ, ਅ, ਕ੍ਰੈਸ਼ਰ ਇੰਡਸਟਰੀ ਬਮਿਆਲ ਸੈਕਟਰ ਦੇ ਵਿੱਚ ਮੁੱਠੀ ਕਿਹਾ ਜਾ ਸਕਦਾ, ਔਰ ਇਸ ਤੋਂ ਇਲਾਵਾ ਕੋਟ ਪੱਟੀਆਂ, ਕੋਟ ਪੰਨੂ ਦੇ ਇਲਾਕੇ ਦੇ ਵਿੱਚ ਜੋ ਕ੍ਰੈਸ਼ਰ ਇੰਡਸਟਰੀ ਹੈ, ਉਥੋਂ ਆਉਣ ਵਾਲੇ ਸਾਰੇ ਵਾਹਨ ਜੋ ਨੇ ਇਸ ਜਲਾਲੀ ਪੁਲ ਤੋਂ ਲੰਘਦੇ ਨੇ। ਔਰ ਬੀਤੀ ਰਾਤ ਇੱਕ ਹਾਦਸਾ ਹੋਇਆ, ਜਿਸ ਦੇ ਵਿੱਚ ਇਹ ਤਸਵੀਰ ਦੇਖ ਰਹੇ ਹੋ, ਇਹ ਟਰੱਕ ਜੋ ਹੈ ਜਲਾਲੀ ਪੁਲ ਤੋਂ ਇਹ ਕਸ਼ਤੀਗ੍ਰਸਤ ਹੋਇਆ। ਦੱਸ ਦਈਏ ਕਿ ਇੱਕ ਟਾਇਰ ਜੋ ਹੈ ਉਹ ਪੁਲ ਤੋਂ ਜਲਾਲੀ ਦਰਿਆ ਦੇ ਵੱਲ ਥੱਲੇ ਉਤਰ ਗਿਆ ਸੀਗਾ ਔਰ ਇਸ ਵੇਲੇ ਜੋ ਟਰੱਕ ਡਰਾਈਵਰ ਆ ਮੌਕੇ ਤੇ ਮੌਜੂਦ ਤਾਂ ਨਹੀਂ ਹੈ, ਲੇਕਿਨ ਅ, ਵੱਡਾ ਹਾਦਸਾ ਹੋਣ ਤੋਂ ਟਲਿਆ। ਦੱਸ ਦਈਏ ਕਿ ਕ੍ਰੈਸ਼ਰ ਇੰਡਸਟਰੀ ਜੋ ਅ, ਜਿਸਕਾ ਖੇਤ ਉਸਕੀ ਰੇਤ ਜੋ ਪਾਲਿਸੀ ਸੀਗੀ, ਉਸ ਤੋਂ ਬਾਅਦ ਇੱਕ ਵਾਰ ਦੁਬਾਰਾ ਸਰਹੱਦੀ ਖੇਤਰ ਦੇ ਵਿੱਚ ਇਹਨਾਂ ਟਰੱਕਾਂ ਦਾ ਜੋ ਆਵਾਜਾਨ ਹੈ ਉਹ ਵਧਿਆ। ਔਰ ਦੱਸ ਦਈਏ ਕਿ ਸੜਕਾਂ ਛੋਟੀਆਂ ਨੇ ਅਤੇ ਜੇ ਜਲਾਲੀ ਪੁਲ ਦੀ ਗੱਲ ਕਰੀਏ ਤਾਂ ਬਹੁਤ ਹੀ ਛੋਟਾ ਪੁਲ ਹੈ ਔਰ ਇਸ ਵੇਲੇ ਬੜਾ ਪੁਰਾਣਾ ਹੋਣ ਦੇ ਬਾਵਜੂਦ ਇਹ ਕਸ਼ਤੀਗ੍ਰਸਤ ਹੋ ਚੁੱਕਿਆ। ਔਰ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਇਸ ਪੁਲ ਤੇ ਇਸ ਵੇਲੇ ਲੋਡਡ ਟਰੱਕ ਜੋ ਨੇ ਉਹ ਵੱਡੀ ਮਾਤਰਾ ਦੇ ਵਿੱਚ ਖੜੇ ਨੇ, ਜੋ ਕਿ ਇਸ ਪੁਲ ਦੀ ਸਥਿਤੀ ਨੂੰ ਦੇਖਦੇ ਹੋਏ ਜੇ ਗੱਲ ਕੀਤੀ ਜਾਵੇ ਤਾਂ ਕਿਸੇ ਵੇਲੇ ਵੀ ਖਤਰੇ ਦੀ ਸਥਿਤੀ ਜੋ ਹੈ ਉਹ ਬਣ ਸਕਦੀ ਹੈ, ਪੁਲ ਨੂੰ ਖਤੀ ਪਹੁੰਚ ਸਕਦੀ ਹੈ। ਦੱਸ ਦਈਏ ਕਿ ਇਹ ਪੁਲ ਜੋ ਹੈ ਇਹ ਲਗਭਗ ਸਰਹੱਦੀ ਖੇਤਰ ਦੇ ਅ, ਸਤਾਰਾਂ ਪਿੰਡਾਂ ਨੂੰ ਜੋ ਹੈ ਉਹ ਜ਼ਿਲ੍ਹਾ ਗੁਰਦਾਸਪੁਰ, ਜ਼ਿਲ੍ਹਾ ਪਠਾਨਕੋਟ ਦੇ ਨਾਲ ਜੋੜਦਾ ਹੈ ਔਰ ਜਿਸ ਦੇ ਚਲਦੇ ਇਸ ਵੇਲੇ ਪੂਰੀ ਆਵਾਜਾਈ ਜੋ ਹੈ ਬਮਿਆਲ ਤੋਂ ਕੋਲੀਆਂ ਰੋਡ ਦੀ, ਬਮਿਆਲ ਤੋਂ ਪਠਾਨਕੋਟ ਦੀ, ਬਮਿਆਲ ਤੋਂ ਦੀਨਾਨਗਰ ਦੀ ਇਸ ਪੁਲ ਤੋਂ ਲਗਭਗ ਲਗਭਗ ਨਹੀਂ, ਅ, ਜੋ ਵੱਡੀਆਂ ਅ, ਚਾਰ ਪਹੀਆ ਵਾਹਨ ਨੇ ਉਹਨਾਂ ਦੀ ਬੰਦ ਹੈ। ਦੋ ਪਹੀਆ ਵਾਹਨ ਜੋ ਨੇ ਉਹ ਇੱਕ ਸਾਈਡ ਤੋਂ ਨਿਕਲ ਰਹੇ ਨੇ। ਔਰ ਦੱਸ ਦਈਏ ਕਿ ਇਹ ਇਸ ਵੇਲੇ ਜੋ ਹੈ ਰਸਤਾ ਬਿਲਕੁਲ ਪੂਰੀ ਤਰ੍ਹਾਂ ਫੋਰ ਵਹੀਕਲ ਦੇ ਲਈ ਬੰਦ ਹੈ। ਔਰ ਇਹ ਜਾਣਕਾਰੀ ਵਿਸ਼ੇਸ਼ ਇਲਾਕੇ ਦੇ ਲੋਕਾਂ ਦੇ ਲਈ ਅ, ਪੰਜਾਬ ਬਾਰਡਰ ਨਿਊਜ਼ ਦੇ ਮਾਧਿਅਮ ਦੇ ਰਾਹੀਂ ਦੇ ਰਹੇ ਹਾਂ ਕਿ ਇਹ ਰਸਤਾ ਬਿਲਕੁਲ ਬੰਦ ਹੋਣ ਕਰਕੇ ਜੋ ਲੋਕ ਇਸ ਰਸਤੇ ਤੋਂ ਆਉਣਾ ਚਾਹੁੰਦੇ ਨੇ ਉਹ ਵਾਇਆ ਫਤਿਹਪੁਰ ਆਉਣ ਔਰ ਜੋ ਅ, ਪਠਾਨਕੋਟ ਤੋਂ ਬਮਿਆਲ ਆਉਣਾ ਚਾਹੁੰਦੇ ਨੇ ਉਹ ਵੀ ਵਾਇਆ ਨਰੋਟ ਫਤਿਹਪੁਰ ਤੋਂ ਹੋ ਕੇ ਬਮਿਆਲ ਪਹੁੰਚਣ, ਤਾਂ ਕਿ ਲੋਕਾਂ ਨੂੰ ਅਸੁਵਿਧਾ ਨਾ ਹੋ ਸਕੇ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰਕੇਸ਼ ਸ਼ਰਮਾ ਦੀ ਰਿਪੋਰਟ, ਬਮਿਆਲ।